ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਲੋਕ ਕਹਿ ਦਿੰਦੇ ਨੇ ਕਿ Saka neela tara। June ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਨੂੰ ਲੋਕ Saka neela tara ਦੇ ਨਾਂ ਨਾਲ ਜਾਣਦੇ ਨੇ, ਪਰ ਅਸਲ ਵਿੱਚ ਉਹ Saka ਨਹੀਂ, ਘੱਲੂਘਾਰਾ ਸੀ। ਤੇ ਇਸੇ ਤਰੀਕੇ ਨਾਲ ਉੱਨੀ ਸੌ ਚੁਰਾਸੀ ਨਵੰਬਰ ਦੀ ਨਸਲਕੁਸ਼ੀ ਨੂੰ ਲੋਕ ਕਹਿ ਦਿੰਦੇ ਨੇ ਦੰਗੇ, ਪਰ ਉਹ ਦੰਗੇ ਨਹੀਂ, ਨਸਲਕੁਸ਼ੀ ਸੀ। ਤੇ ਚਮਕੌਰ ਦੀ ਜੰਗ ਨੂੰ ਲੋਕ Saka ਚਮਕੌਰ ਕਹਿ ਦਿੰਦੇ ਨੇ, ਜੋ ਕਿ ਗਲਤ ਪਰਿਭਾਸ਼ਾ ਹੈ ਇਸ ਵਰਤਾਰੇ ਦੀ। ਅਸਲ ਵਿੱਚ ਸਾਕੇ ਅਤੇ ਘੱਲੂਘਾਰੇ ਦੇ ਵਿੱਚ ਕੀ ਅੰਤਰ ਹੈ? ਜਿੱਥੇ ਜ਼ਾਲਮ ਧਿਰ ਵੱਲੋਂ ਜਿਸ ਧਿਰ ਉੱਤੇ ਜ਼ੁਲਮ ਕੀਤਾ ਜਾ ਰਿਹਾ ਹੋਵੇ, ਮਜ਼ਲੂਮ ਧਿਰ ਉੱਤੇ, ਤੇ ਜ਼ਾਲਮ ਤਾਂ ਹਥਿਆਰਬੰਦ ਹੁੰਦਾ ਹੀ ਹੈ, ਜੇ ਅੱਗੋਂ ਮਜ਼ਲੂਮ ਧਿਰ ਹਥਿਆਰਬੰਦ ਹੋ ਕੇ ਮੁਕਾਬਲਾ ਕਰੇ ਤੇ ਇਸ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਜਾਵੇ ਤੇ ਉਹਨੂੰ ਕਹਿੰਦੇ ਨੇ ਘੱਲੂਘਾਰਾ। ਕਿਉਂਕਿ ਅੱਗੋਂ ਹਥਿਆਰਬੰਦ ਲੜਾਈ ਜਿਹੜੀ ਸਿੰਘਾਂ ਨੇ ਵੀ ਲੜੀ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਇਸੇ ਕਰਕੇ ਇਹ ਘੱਲੂਘਾਰਾ ਹੈ, Saka ਨਹੀਂ। ਇਸੇ ਤਰੀਕੇ ਨਾਲ Chamkaur Sahib ਦਾ Saka ਨਹੀਂ, ਘੱਲੂ Saka ਨਹੀਂ, ਜੰਗ ਹੈ, ਕਿਉਂਕਿ ਉਸ ਸਮੇਂ ਚਮਕੌਰ ਦੀ ਜਿਹੜੀ ਜੰਗ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਲੜੀ ਸੀ ਤੇ ਹਥਿਆਰਬੰਦ ਸੀ। ਤੇ ਇਸੇ ਤਰ੍ਹਾਂ Saka Saragarhi ਨੂੰ ਵੀ ਲੋਕ Saka Saragarhi ਕਹਿ ਦਿੰਦੇ ਨੇ, Saragarhi ਦੀ ਜੰਗ ਨੂੰ, ਪਰ ਅਸਲ ਵਿੱਚ ਉਹ ਜੰਗ ਸੀ। ਤੇ ਘੱਲੂਘਾਰੇ ਇਤਿਹਾਸ ਦੇ ਵਿੱਚ ਤਿੰਨ ਵਾਪਰੇ ਨੇ। ਸਤਾਰਾਂ ਸੌ ਛਿਆਲੀ ਦਾ Chhota Ghallughara ਕਾਹਨੂੰਵਾਨ ਦੀ ਛੰਭ ਦੇ ਵਿੱਚ ਵਾਪਰਿਆ, ਤੇ Wadda Ghallughara ਸਤਾਰਾਂ ਸੌ ਬਾਹਠ ਜਿਹੜਾ ਕਿ ਕੋਪਰਹੇੜੇ ਦੇ ਮੈਦਾਨਾਂ ਦੇ ਵਿੱਚ ਵਾਪਰਿਆ, ਤੇ ਘੱਲੂਘਾਰਾ ਤੀਜਾ June ਉੱਨੀ ਸੌ ਚੁਰਾਸੀ ਦਾ ਜਿਹੜਾ ਕਿ ਸ ਜਿਹੜਾ ਕਿ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਵਾਪਰਿਆ। ਤਿੰਨਾਂ ਘੱਲੂਘਾਰਿਆਂ ਦੇ ਵਿੱਚ ਇੱਕ ਫਰਕ ਹੈ ਪਿਛਲੇ ਦੋ ਘੱਲੂਘਾਰਿਆਂ ਦੇ ਵਿੱਚ, ਕਿ ਪਿਛਲੇ ਦੋ ਘੱਲੂਘਾਰੇ ਜਿਹੜੇ ਨੇ ਉਸ ਦੇ ਵਿੱਚ ਧਾਰਮਿਕ ਸਥਾਨ 'ਤੇ ਨਹੀਂ ਲੜੇ ਗਏ, ਪਰ ਜਿਹੜਾ ਤੀਜਾ ਘੱਲੂਘਾਰਾ ਹੈ ਉਹ ਵਰਤਾਰਾ ਜਿਹੜਾ ਵਾਪਰਿਆ ਹੈ ਉਹ ਧਾਰਮਿਕ ਸਥਾਨ 'ਤੇ ਵਾਪਰਿਆ ਹੈ। ਤੇ ਹੁਣ ਗੱਲ ਕਰੀਏ ਉੱਨੀ ਸੌ ਚੁਰਾਸੀ ਜੂਨ ਨਵੰਬਰ ਦੀ ਨਸਲਕੁਸ਼ੀ ਦੀ, ਇਹ ਦੰਗੇ ਨਹੀਂ ਹਨ। ਦੰਗੇ ਇਸ ਕਰਕੇ ਨਹੀਂ ਹਨ ਕਿਉਂਕਿ ਇਹਨਾਂ ਦੇ ਵਿੱਚ ਸਰਕਾਰ ਦਾ ਪੂਰਾ ਪੂਰਾ ਹੱਥ ਸੀ। ਸਰਕਾਰ ਜ਼ਾਲਮ ਧਿਰ ਦਾ ਪੂਰਾ ਪੂਰਾ ਸਾਥ ਦੇ ਰਹੇ ਸੀ, ਇਸੇ ਕਰਕੇ ਇੱਕ ਜੈਨੋਸਾਈਡ ਜਾਂ ਨਸਲਕੁਸ਼ੀ ਹੈ। ਦੰਗੇ ਤਾਂ ਹੁੰਦੇ ਜੇ ਸਰਕਾਰ ਨੀ ਜੇ ਸਰਕਾਰ ਕਿਸੇ ਦਾ ਪੱਖ ਨਾ ਲੈਂਦੀ, ਨਿਰਪੱਖ ਹੁੰਦੀ, ਪਰ ਅਸਲ ਵਿੱਚ ਇਹ ਸਰਕਾਰ ਵੱਲੋਂ ਕੀਤੇ ਗਏ, ਇਸ ਦੇ ਵਿੱਚ ਸੱਤਾਧਾਰੀ ਜਿਹੜੀ ਧਿਰ ਸੀ ਉਹ ਇਨਵੋਲਵ ਸੀ, ਇਸੇ ਕਰਕੇ ਇਹਨਾਂ ਨੂੰ ਦੰਗੇ ਨਹੀਂ, ਇਹਨਾਂ ਨੂੰ ਨਸਲਕੁਸ਼ੀ ਦੇ ਵਿੱਚ ਗਿਣਿਆ ਜਾਵੇਗਾ, ਕਿਉਂਕਿ ਪੁਲਿਸ ਨੇ ਇਸ ਇਸ ਸਾਰੇ ਨਸਲਕੁਸ਼ੀ ਵਰਤਾਰੇ ਤੋਂ ਪਹਿਲਾਂ, ਨਵੰਬਰ ਦੇ ਵਰਤਾਰੇ ਤੋਂ ਪਹਿਲਾਂ ਸਿੱਖਾਂ ਦੇ ਘਰਾਂ ਦੇ ਵਿੱਚ ਛਾਪੇ ਮਾਰ-ਮਾਰ ਕੇ ਹਥਿਆਰ ਜਿਹੜੇ ਇਕੱਠੇ ਕਰ ਲਏ ਸਨ ਕਿ ਸਿੱਖ ਕਿਸੇ ਵੀ ਤਰ੍ਹਾਂ ਦਾ ਮੁਕਾਬਲਾ ਨਾ ਕਰ ਸਕਣ। ਹਾਲਾਂਕਿ ਬਹੁਤ ਥੋੜ੍ਹੇ ਸਿੱਖਾਂ ਨੇ, ਜਿਹਨੂੰ ਕਹਿ ਦਿੰਦੇ ਬਹੁਤ ਜ਼ਿਆਦਾ ਥੋੜ੍ਹੇ ਸਿੱਖਾਂ ਨੇ ਮੁਕਾਬਲਾ ਕੀਤਾ, ਪਰ ਜ਼ਿਆਦਾਤਰ ਜਿਹੜੇ ਸਨ ਉਹ ਇਸ ਨਸਲਕੁਸ਼ੀ ਦਾ ਸ਼ਿਕਾਰ ਹੋ ਗਏ। ਸੋ ਇਸੇ ਕਰਕੇ ਜਿਹੜੀ ਵੱਖੋ ਵੱਖ ਪਰਿਭਾਸ਼ਾ ਹੈ ਉਹ ਵੱਖੋ ਵੱਖ ਘਟਨਾਵਾਂ ਦੀ ਵੱਖੋ ਵੱਖ ਹੁੰਦੀ ਹੈ। ਅਤੇ Saka neela tara ਜਿਹੜਾ ਹੈ ਉਹ ਬਿਲਕੁਲ ਗਲਤ ਪਰਿਭਾਸ਼ਾ ਹੈ ਜੂਨ ਉੱਨੀ ਸੌ ਕਲ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੀ। ਅਸਲ ਪਰਿਭਾਸ਼ਾ ਹੈ ਕਿ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਕਹਿਣਾ ਹੀ ਠੀਕ ਹੈ। ਇਸੇ ਤਰ੍ਹਾਂ ਦੀ ਹੋਰ ਇਤਿਹਾਸਕ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।